ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਇੱਕ ਗੰਭੀਰ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਉਹ ਹੈ ਕਿ ਭਾਰੀ ਬਾਰਿਸ਼ ਕਾਰਨ ਪਿੰਡ ਚੇਤਾ ਵਿੱਚ ਪਾਣੀ ਦਾ ਇੱਕ ਹੜ੍ਹ ਹੀ ਆ ਗਿਆ। ਉੱਥੇ 50-60 ਖੇਤ ਘੱਟੋ ਘੱਟ ਵੀ ਜੋ ਝੋਨੇ ਦੇ ਆ, ਉਹ ਬਿਲਕੁਲ ਦਿਸਦੇ ਨਹੀਂ ਹੈਗੇ, ਉੱਪਰ ਦੀ ਪਾਣੀ ਚੱਲ ਰਿਹਾ। ਤੇ ਉਹ ਸਰਕਾਰ ਦੀ ਕਮਜ਼ੋਰੀ ਕਿ ਜਿਹੜਾ ਡਰੇਨ ਆ, ਬਈ ਆ ਸਾਡੀ, ਉਹ ਸਾਫ਼ ਨਹੀਂ ਕੀਤੀ ਮੂਹਰਿਓਂ। ਉਹ ਬਈ ਦੀ ਡਾਫ ਲੱਗ ਕੇ ਸਾਰਾ ਪਾਣੀ ਜੋ ਚੇਤੇ ਦੇ ਚੜ੍ਹਦੇ ਵਾਲੇ ਪਾਸਿਓਂ ਦੱਖਣ ਵਾਲੇ ਪਾਸੇ ਹੋ ਕੇ ਪਰੇ ਨੂੰ ਜਾ ਰਿਹਾ। ਇਸ ਕਰਕੇ ਤੁਸੀਂ ਦੇਖ ਰਹੇ ਆ, ਦੇਖੋ ਤੁਹਾਡੇ ਸਾਹਮਣੇ ਆ ਕਿੰਨਾ ਕਿੰਨਾ ਪਾਣੀ ਖੜ੍ਹਾ, ਉਹ ਰੋਡ ਦੇ ਉੱਪਰ ਪਾਣੀ ਖੜ੍ਹਾ, ਸਾਹਮਣੇ ਗੇਟ ਹੈ ਤੁਹਾਡੇ, ਆਹ ਕੰਗਰੌੜ ਨੂੰ ਸੜਕ ਜਾ ਰਹੀ ਹੈ, ਆਹ ਫਗਵਾੜੇ ਵੱਲ ਨੂੰ ਜਾ ਰਹੀ ਹੈ ਤੇ ਆਹ ਬਾਧਾਂ ਨੂੰ ਸੜਕ ਇੱਥੋਂ ਜਾ ਰਹੀ ਹੈ। ਇਹ ਚੌਂਕ ਤੇ ਪਾਣੀ ਖੜ੍ਹਾ ਹੋਇਆ। ਅੱਜ ਫਿਰ ਇਹ ਚਲੋ ਪਾਣੀ ਘਟ ਗਿਆ ਸੀ ਕੱਲ੍ਹ ਨਾਲੋਂ, ਤੇ ਕੱਲ੍ਹ ਤਾਂ ਕਾਫੀ ਪਾਣੀ ਦੱਸਦੇ ਆ ਪਿੰਡ ਵਾਸੀ ਕਿ ਕਾਫੀ ਪਾਣੀ ਸੀ ਇੱਥੇ, ਤੇ ਅੱਜ ਵੀ ਜਿਹੜੇ ਝੋਨੇ ਦੀ ਫਸਲ ਦੇ ਉੱਪਰ ਦੀ ਪਾਣੀ ਚੱਲ ਗਿਆ। ਜ਼ਿਮੀਂਦਾਰ ਨੇ ਪੁੱਤਾਂ ਵਾਂਗੂ ਪਾਲੀ ਫਸਲ ਸੀ ਜੋ ਕਿ ਅੱਜ ਬਰਬਾਦ ਹੋ ਗਈ ਹੈ। ਇਸ ਕਰਕੇ ਅਸੀਂ ਸਰਕਾਰ ਕੋਲੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਤੁਰੰਤ ਗਿਰਦਾਵਰੀ ਕਰਾ ਕੇ ਆ ਕੇ ਮੌਕਾ ਦੇਖ ਕੇ, ਤਹਿਸੀਲਦਾਰ ਸਾਹਿਬ ਮੌਕਾ ਦੇਖ ਲੈਣ, ਮੌਕਾ ਦੇਖ ਕੇ ਪਟਵਾਰੀ ਨੂੰ ਗਿਰਦਾਵਰੀ ਕਰਨ ਦੀ ਸਿਫਾਰਿਸ਼ ਕੀਤੀ ਜਾਵੇ, ਉਹ ਤੇ ਬਣਦਾ ਮੁਆਵਜ਼ਾ ਜੋ ਹੈ ਜ਼ਿਮੀਂਦਾਰਾਂ ਨੂੰ ਉਹ ਦਿੱਤਾ ਜਾਵੇ। ਧੰਨਵਾਦ।